ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਪਹੁੰਚ ਗਏ ਬਈ ਆਪਾਂ ਖੇਤ। ਗੰਨਾ ਬਿਜਾਈ ਹੋ ਰਹੀ ਹੈ, ਚੱਲ ਰਿਹਾ ਕੰਮ। ਤਾਇਆ ਕੱਢ ਰਿਹਾ ਔਲੀਆਂ। ਥੋੜ੍ਹਾ ਖੇਤ ਰਹਿ ਗਿਆ ਤਾਂ ਡੇਢ ਕਿੱਲਾ ਬੀਜਣੇ ਤੇ। ਬੀਜੇ ਨਹੀਂ ਬਣ ਰਿਹਾ ਬੰਦਿਆਂ, ਪਤਾ ਨਹੀਂ ਕਿਆ ਕਰ ਰਹੇ ਆ ਕਿਆ ਨਹੀਂ, ਸਮਝ ਨਹੀਂ ਲੱਗਦੀ। ਤਾਇਆ ਥੋੜ੍ਹਾ ਪਿੱਛੇ ਦੇ ਮੋੜ ਰਿਹਾ ਟਰੈਕਟਰ, ਪੂਰੀ ਅੱਛੀਆਂ ਨਹੀਂ ਪੈਂਦੀ ਹੈ। ਫਿਰ ਆਪਾਂ ਕਰਾਂ ਬਈ ਪੰਤਾਲੀ ਗਿਆਰਾਂ ਸਾਈਡ ਮਾਇਓ, ਲਿਆਵਾਂ ਜਾ ਕੇ ਸਪਰੇਅ ਵਾਲਾ ਪੰਪ, ਸਪਰੇਅ ਕਰਨੀ ਹੈ ਬਈ ਡੇਢ ਕਿੱਲੇ ਫਿਰ। ਜੌਂਡੀਅਰ ਕਰਦੇ ਬੰਦ ਤਾਂ ਇਹਨੇ ਬੰਨੇ ਰਹਿ ਗਈ ਚਾਰ ਕੁ ਹਲਾਈਆਂ। ਲਾਵਾਂ ਬਈ ਗੱਡੀ ਸਾਈਡ ਮਾ। ਪੰਤਾਲੀ ਗਿਆਰਾਂ ਨਿਬੜ ਗਿਆ ਕੰਮ ਬਾਈ। ਲਾਗਵਰ ਥੋੜੀ ਜੀ ਬਚ ਗਈ ਦੀ, ਦੁਬਾਰਾ ਬੈਗ ਲਾ ਕੇ ਲਾਇਆ। ਇੱਕ ਔਲੀ ਉਹ ਨਵੀਂ ਬਣ ਗਈ ਲਾਗਵਰ, ਅੱਧ ਤੱਕ ਬਣੀ ਹੈ ਜਿੱਥੇ ਮਾਮਾ ਖੜਿਆ ਬਾਈ। ਮੈਂ ਕਰਾਂਗੇ ਆਪਾਂ ਸਪਰੇਅ, ਬੀਜ ਪੈ ਗਿਆ, ਥੋੜਾ ਜਿਹਾ ਰਹਿ ਗਿਆ ਵੈਸੇ, ਉਹ ਚਾਰ ਕੌਲੀਆਂ ਪਾ ਦੇਂਗੇ ਬੰਦੇ, ਪੱਪੂ ਨੇ ਪਾ ਦੇਂਗੇ ਰੇਹ ਸਮਾਂ। ਜੋ ਲਾਗ ਲਾਗ ਬਚ ਗਿਆ ਤਾਂ ਗੇੜਾ ਵਿੱਚ ਕਰਾ ਕੇ ਦੁਬਾਰਾ ਲਵਾ ਦਿਆ। ਸਪਰੇਅ ਵਾਲਾ ਟਰੈਕਟਰ ਕੱਢ ਲਿਆ ਇਹਦੇ ਆਪਾਂ, ਟੈਂਕੀ ਭਰੀ ਵੀ ਆ ਪਾਉਣੀ, ਕੱਲ ਕੀ ਬਚੀ ਵੀ ਆ ਦਵਾਈ। ਦੇਖੋ ਬਾਈ ਔਲੀ ਕਰੋ ਚੈੱਕ। ਲੈ ਭਾਈ, ਸਾਈਡ ਵਾਲਾ ਗੇੜਾ ਰਹਿ ਗਿਆ ਉਹ। ਚੱਲ ਗਿਆ ਬਾਈ ਸਪਰੇਅ ਦਾ ਕੰਮ। ਆਪਾਂ ਛੋਟੇ ਲੋਟ ਕਰ ਰਹੇ ਆ, ਦੂਏ ਲੋਟ ਫਿਰ ਟਾਇਰ ਵਿੱਚ ਗਿਰ ਜਾ, ਗੰਨੇ ਦੀਆਂ ਅੱਖਾਂ ਛਿੱਲਦੇ ਆ। ਬੰਦੇ ਰਲਾ ਰਹੇ ਆ ਆਪਣੇ ਰੇ। ਦੇਖੋ ਬਾਈ ਫੁਆਰਾ ਕਰੋ ਚੈੱਕ। ਮੈਂ ਰਲਾਈ ਵੀ ਬਾਈ ਕਲੋਰੋ ਫੰਗੀਸਾਈਡ ਤੇ ਸਟੂਡੀਓ ਵਾਲਾ ਸਾਲਟ ਰਲਾਇਆ ਵਾ, ਵਿੱਚ ਰਲਾਈ ਵੀ ਹੈ ਕਲੋਰੋ। ਐਨ ਗਿਰ ਰਹੀ ਹੈ ਗੰਨੇ ਦੇ ਉੱਪਰ ਦੇਖੋ। ਟਰੈਕਟਰ ਲਾ ਦੇ ਤੇ ਬਾਈ ਕੱਲ ਸੈੱਟ ਕਰਕੇ। ਅੱਠ ਸੌ ਪਚਵੰਜਾ ਰਾਤ ਚਲਿਆ ਗਿਆ ਮਿੱਲ ਨੂੰ, ਉਹ ਵੀ ਕੱਢ ਲਿਆ। ਹੁਣ ਹੌਲੈਂਡ ਕੱਢਣਾ ਤੇ ਟਰਾਲੀ ਲੋਡ ਕਰਨੀ ਆ ਬੜੀ ਨੀਲੀ। ਹਰਮਨ ਲੈ ਕੇ ਜਾ ਰਿਹਾ ਖੇਤ। ਆਪਾਂ ਗਏ ਵੇ ਤੇ ਰਾਜਪੁਰੇ ਨੂੰ ਬੈਂਕ ਮਾ, ਬੈਂਕ ਦੇ ਕੰਮਕਾਰ ਕਰਕੇ ਆਏ ਆ। ਮੋਟਰਸਾਈਕਲ ਕਰ ਅੱਗੇ। ਨਿਆਣੇ ਵੜ ਗਏ ਗੱਡੀ ਮਾ ਆਪਣੇ ਦੋਵੇਂ, ਇਹ ਜਿੱਦ ਕਰ ਰਹੇ ਆ ਪਾਪਾ ਤੇਰੇ ਗੱਲ ਜਾਣਾ। ਆਪਾਂ ਨੇ ਜਾਣਾ ਬਈ ਕਬੂਲਪੁਰ, ਜੱਗੀ ਵਾ ਥੋੜਾ ਕੰਮ ਹੈ।
ਦੈਂਤ ਰੱਖਦੇ ਇਸਕਾ ਨਾਮ ਦੈਂਤ। ਇਹਨਾਂ ਦਾ ਵੀ ਕੰਮ ਕਰਾਉਣਾ ਬਾਈ, ਲਾਈਟਾਂ ਲੂਟਾਂ ਕਰਾਉਣੀਆਂ, ਨਵੀਂ ਲਾਈਟਾਂ ਲੂਟਾਂ ਲਵਾਉਣੀਆਂ। ਨਿਬੇੜ ਕੇ ਕੰਮ ਜਿਹੜਾ ਰਹਿ ਰਿਹਾ ਗੰਨੇ ਦਾ ਥੋੜਾ ਮੋਟਾ, ਪੰਦਰਾਂ ਕੁ ਦਿਨ ਮਾ ਨਿਬੜ ਜੇਗਾ। ਫਿਰ ਕਰਾਵਾਂਗੇ ਲਾਈਟਾਂ ਲੂਟਾਂ, ਐਨ ਓਕੇ ਰਿਪੋਰਟ ਕਰ ਦਿਆਂਗੇ। ਡੈਕਾਂ ਡੁੱਕਾਂ ਜਿਹੜੀਆਂ ਰਹਿ ਰਹੀਆਂ, ਜੌਂਡੀਅਰ ਪਰ ਰਹਿ ਰਹੀਆਂ, ਇੱਕ ਪੰਤਾਲੀ ਗਿਆਰਾਂ ਪਰ ਰਹਿ ਰਹੀਆਂ, ਸਾਰਿਆਂ ਪਰ ਲਵਾ ਦਿਆਂਗੇ। ਪਹੁੰਚ ਗਏ ਬਾਈ ਆਪਾਂ ਖੇਤ। ਤਾਇਆ ਪਹੁੰਚ ਗਿਆ ਟਰੈਕਟਰ ਲੈ ਕੇ, ਟਰਾਲੀ ਲੈ ਆਇਆ ਤਾਇਆ ਬੀਜ ਗਈ। ਬੀਜ ਵੱਢਿਆ ਤਾਂ ਤੇਰਾਂ ਦੋ ਸੌ ਪੈਂਤੀ ਦਾ ਇਹਨੂੰ ਦੋ ਕਿੱਲਿਆਂ ਵਾਸਤੇ। ਇਹਨਾਂ ਮਾ ਆਪਣੀ ਹਲੇ ਨਾ ਸਲਾਹ ਬੀਜਣੇ ਕੀ, ਮੀਂਹ ਦੇਖ ਕੇ ਬੀਜेंगे। ਬੀਜ ਕੱਲ੍ਹ ਉਹਨਾਂ ਨੇ ਵੱਢ ਦਿਆ ਬਿਨ ਪੁੱਛੇ, ਉਹਨਾਂ ਨੂੰ ਐ ਤਾਂ ਵੀ ਖੇਤ ਤਿਆਰ ਹੈ। ਉਹ ਚਲੇ ਗਏ ਆਪਣਾ ਤਿੰਦਰ ਵਾ ਗੰਨਾ ਵੱਢਣ। ਹੌਲੈਂਡ ਆ ਰਿਹਾ ਬਾਈ, ਉਸ ਟਰਾਲੀ ਮੈਂ ਪਾਣਾ ਆਪਾਂ ਨੇ ਬੜੀ ਮਾ। ਹਰਮਨ ਲੈ ਕੇ ਆ ਰਿਹਾ, ਆਪਾਂ ਪਹੁੰਚ ਗਏ ਤੇ ਗੱਡੀ ਲੈ ਕੇ। ਜੌਂਡੀਅਰ ਮਾ ਪਾਵਾਂਗੇ ਛੋਟਾ ਡੱਬਾ, ਉਸ ਵੇਲੇ ਆਪਣਾ ਢੋਏਂਗੇ ਗੰਨਾ ਬਾਹਰ। ਹੋਰ ਤਾਇਆ ਜੀ?
ਠੀਕ ਹੈ।
ਜਤਿੰਦਰ ਕਿੱਥੇ ਹੈ?
ਘਰ ਗਿਆ।
ਕਿਆ ਕਰਨਾ?
ਮਾਰ ਰਿਹਾ ਮੋਟਰਸਾਈਕਲ ਤੇ।
ਪਾ ਦਿਆ ਬਾਈ ਟਰਾਲਾ ਹੌਲੈਂਡ ਮਾ, ਲੀਕ ਕਰਦੀ ਪੱਕੀ। ਗੰਨਾ ਲਿਆ ਲੰਬੜਦਾਰ ਵਧੀਆ ਚੁੱਪਣੇ ਨੂੰ, ਐਨ ਵਧੀਆ ਜਾ। ਚਾਰ ਵਾਰੀ ਅੱਗੇ ਕਰਦਾ ਟਰੈਕਟਰ ਬਾਈ, ਚਾਰ ਵਾਰੀ ਕਰਦਾ ਪਿੱਛੇ, ਐਨ ਪੱਕੀ ਕਰਦੀ ਲੀਕ। ਫਾਰਮ ਆ ਬਾਈ, ਸੋਹਣੇ ਸੰਦ ਭਾਂਡੇ ਖੜੇ ਆ ਅੱਜ। ਗੱਡੀ, ਮੋਟਰਸਾਈਕਲ, ਟਰੈਕਟਰ, ਟਰਾਲੀ, ਛੋਟੀ ਛੋਟੀ ਟਰਾਲੀ, ਇੱਧਰ ਜੋੜਾ ਖੜਿਆ। ਅੱਜ ਟਰਾਲੀ ਨੇ ਬੁਲਾ ਲਿਆ, ਹੌਲੈਂਡ ਧੋ ਕੇ ਖੜਾਇਆ ਉਹਦਾ। ਜੱਗ ਜੋੜੀਆਂ ਜਹਾਨ ਉੱਤੇ ਥੋੜੀਆਂ, ਵੀ ਆ ਜਾ ਮੇਰੇ ਜੋੜ ਵਾਲਿਆ। ਕਈ ਦਿਨ ਬਾਅਦ ਮਿਲਿਆ ਬਈ ਆਪਣੀ ਘਰ ਵਾਲੀ ਨੂੰ ਹੌਲੈਂਡ। ਇਹ ਟਰਾਲੀ ਲੱਗੀ ਯਾਰ ਕਿਤੇ, ਕਿੱਥੇ ਲੱਗੀ ਹੈ ਬਈ ਟਰਾਲੀ, ਸਮਝ ਨਹੀਂ ਲੱਗ ਰਹੀ। ਪੁੱਛेंगे ਬੰਦੇ ਨੂੰ ਆਪਣੇ ਨੂੰ। ਟਰਾਲੀ ਟਰੂਲੀ ਕੱਢ ਕੇ ਬਾਈ ਕੰਮ ਕਾਰ ਨਿਬੇੜ ਕੇ ਆਪਾਂ ਸ਼ਾਮ ਟਾਈਮ ਚਲੇ ਆ ਮਿੱਲ ਨੂੰ। ਮਿੱਲ ਮਾ ਗਿਆ ਵਾ ਆਪਣਾ ਅੱਠ ਸੌ ਪਚਵੰਜਾ, ਇੱਕ ਗਿਆ ਵਾ ਹੌਲੈਂਡ। ਹੌਲੈਂਡ ਕੀ ਪਰਚੀ ਕਢਾ ਕੇ ਦੇ ਕੇ ਆਣੀ ਆ ਡਰਾਈਵਰ ਨੂੰ। ਅੱਠ ਸੌ ਪਚਵੰਜਾ ਲਿਆਣਾ ਚੱਕ ਕੇ ਘਰਾਂ ਨੂੰ ਆਪਾਂ ਨੇ। ਆਪਾਂ ਪਹੁੰਚਣੇ ਵਾਲੇ ਆ ਬਸੰਤਪੁਰ।
ਅੱਠ ਸੌ ਬਵੰਜਾ ਚੱਕ ਲਿਆਵਾਂਗੇ ਆਪਾਂ ਘਰਾਂ ਨੂੰ ਜੀ। ਦੇਖੋ ਰੋਡ ਦਾ ਨਜ਼ਾਰਾ, ਨਵੀਂ ਨਵੀਂ ਗੱਡੀਆਂ ਜਾ ਰਹੀਆਂ ਰੋਡ ਨੂੰ। ਪਹੁੰਚ ਗਏ ਬਾਈ ਮਿੱਲ। ਡਬਲ ਜੋੜਾ ਜਾ ਰਿਹਾ ਬਾਈ ਕਿਸੇ ਜੱਟ ਭਾਈ ਆਪਣੇ ਦਾ, ਤਰਵਿੰਦਰ ਸਿੰਘ ਲੋਚਮਾ। ਹੋਰ ਕਾਇਮ ਹੈ ਯੋ ਬਾਈ? ਗੈਰ ਹਾਜ਼ਰ ਰਿਹਾ ਤੀ ਗੰਨੇ ਕੇ ਸੀਜ਼ਨ ਮਾ। ਲਿਆ ਮੈਂ ਕੱਢ ਕੇ ਮੈਂ ਖੜ ਜਾ ਤੂੰ, ਤੇਰੇ ਬੂਟ ਖਰਾਬ ਹੋ ਜਾਏ। ਤਿੰਦਰ ਨੇ ਪਾਏ ਵੇ ਚਿੱਟੇ ਬੂਟ। ਮਾਂ ਕਿਤੇ ਗੱਡੀ ਆ ਗਈ ਪਿੱਛੇ ਦੇ। ਆਹ ਟਰਾਲੀ ਖੜੀ ਆ ਆਪਣੀ। ਅੱਜ ਬਾਈ ਸ਼ਾਮ ਨੇ ਵੀਰ ਵਾਲਾ ਟਰੈਕਟਰ ਵੀ ਮਿਲ ਗਿਆ ਆਪਾਂ ਨੂੰ। ਤਕਰੀਬਨ ਬਾਈ ਆਪਾਂ ਨੇ ਬੰਦਾ ਰੱਖ ਲਿਆ ਦਾ, ਇਸ ਕਰਕੇ ਆਪਾਂ ਘੱਟ ਆਵਾਂ ਮਿੱਲ ਮਾ ਟਰੈਕਟਰ ਲੈ ਗਏ। ਕੁਛ ਬਾਈ ਵੀਡੀਓ ਘੱਟ ਬਣਾਵਾਂ, ਥੋੜੀ ਜਿਹੀ ਕਲਾਸ ਲੱਗੀ ਵੀ ਹੈ ਵੀਰ ਤੇ ਤਲਵਿੰਦਰ ਦੇ। ਕਿਹਾ ਬਾਈ ਵੀਡੀਓ ਵੀਡੀਓ ਘੱਟ ਪਾਏ ਕਰੋ। ਇਹ ਟਰਾਲੀ ਖੜੀ ਹੈ ਬਾਈ ਆਪਣੇ ਤਲ ਵੀਰ ਵਾਲੀ, ਸਾਹਮਣੇ ਬਾਈ ਵਾਲੀ। ਖੜਿਆ ਬਾਈ ਛੱਤੀ ਤੀਹ ਪਲਾਹਾ ਆਪਣਾ ਖੜਿਆ ਅੱਠ ਸੌ ਪਚਵੰਜਾ। ਜੋ ਟਰਾਲੀ ਬਾਈ ਦੇਣੀ ਹੈ ਕੱਲ੍ਹ ਧੋ ਕੇ ਬਾਈ ਕੀ ਸੁਖਚੈਨ ਵਾਲੀ। ਚੱਕਾਂ ਬਾਈ ਟਰੈਕਟਰ ਆਪਾਂ ਕੱਢਾਂ ਬਾਹਰ। ਹਾਂਜੀ ਸਰ, ਕਿੰਨੇ ਦਿਨਾਂ ਬਾਅਦ ਆਇਆ? ਪੰਜ ਦਿਨ ਹੋ ਗਏ ਤੈਨੂੰ ਆਏ ਨੂੰ।
ਹੋ ਗਈ ਹਾਂ।
ਅਗਲੇ ਸਾਲ ਸਾਰਾ ਸੀਜ਼ਨ?
ਸਾਰਾ ਸੀਜ਼ਨ ਲਾਵਾਂਗੇ, ਕੋਈ ਬਾਤ ਨਹੀਂ, ਓਕੇ ਬਾਏ।
ਠੀਕ ਹੈ ਬਾਈ। ਮਿਲ ਗਈ ਬਾਈ ਪਰਚੀ ਆਪਾਂ ਨੂੰ, ਇੱਕ ਆਪਾਂ ਨੇ ਗੇਟ ਪਰ ਦੇਣੀ ਹੈ। ਤਰਵਿੰਦਰ ਬੈਠ ਗਿਆ ਟਰੈਕਟਰ ਪਰ। ਥੈਲਾ ਤਾਰਾਂ ਬਾਈ ਮਿੱਟੀ ਵਾਲਾ ਭਰਿਆ ਵਾ ਬਾਹਰ। ਲੈ ਵੀਰ, ਉਹ ਠੀਕ ਹੈ। ਚੱਲ ਬਾਈ ਆ, ਚਲੋ। ਮਿੱਲ ਤੇ ਆ ਗਏ ਬਾਈ, ਜੋੜ ਤੇ ਆਪਾਂ ਨੇ ਟਰੈਕਟਰ ਪੰਤਾਲੀ ਗਿਆਰਾਂ ਮਾ ਪਾਏ ਵੇ ਟੈਲਰ ਅੱਗੇ ਚੱਲ ਰਿਹਾ। ਹਾਲੈਂਡ ਮਾ ਪਾ ਲਿਆ ਆਪਾਂ ਨੇ ਰੋਟਾਵੇਟਰ। ਤੇ ਥੋੜਾ ਖੁਸ਼ਕ ਹੈ ਆਪਣਾ ਬਾਈ ਉਹ। ਰਾਤ ਨੂੰ ਚੰਡਾਈ ਕਰਾਂਗੇ ਸੀਗੇ ਫੁੱਲ, ਟੰਕੀਆਂ ਫੁੱਲ ਕਰ ਲਿਆ ਏ, ਦੂਰ ਕਰ ਲਿਆ ਟੈਲਰਾਂ ਗੈਲ ਮੂਹਰੇ ਮੂਹਰੇ। ਇਹ ਆਪਾਂ ਇਹਨੂੰ ਗੋਲ ਵਾਹੇਂਗੇ ਰੋਟਾਵੇਟਰ ਗੈਲ। ਜਦ ਆਪਣੇ ਰੋਟਾਵੇਟਰ ਕੇ ਤਿੰਨ ਗੇੜੇ ਆ ਗਏ ਬਸ ਫਿਰ ਆਪਾਂ ਟੈਲਰਾਂ ਗੈਲ ਗੋਲ ਲੱਗ ਜਾਏਗੇ ਵਾਹਣ।
ਥੋੜਾ ਬਾਈ ਲੇਟ ਹੋ ਗਏ, ਆਪਣੇ ਪਿੰਡ ਕੇ ਨਾ ਐਕਸੀਡੈਂਟ ਹੋ ਗਿਆ ਤਾ ਬਾਈ, ਉਸ ਕਰਕੇ ਆਪਾਂ ਲੇਟ ਹੋ ਗਏ। ਦੋਏ ਮੀਆਂ ਬੀਬੀ ਕੀ ਡੈਥ ਹੋ ਗਈ। ਆਪਣਾ ਗੱਗੂ ਕੇ ਬਾਬਾ ਲਗੇ ਦਾ, ਗੱਗੂ ਦਾ ਬਾਬਾ ਤੇ ਦਾਦੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਬਾਈ, ਟੈਂਪੋ ਵਾਲਾ ਮਾਰ ਗਿਆ, ਦੋਵਾਂ ਦੇ ਵਿਚਾਰਿਆਂ ਦੀ ਡੈਥ ਹੋ ਗਈ। ਤਾਏ ਨੇ ਵੀ ਬਾਈ ਤੀਰਮਾ ਪਾ ਲਏ, ਟੈਲਰ ਗੋਲ ਗੋਲ ਅੰਦਰ ਚਲਾ ਲਏ ਮੇਰੇ ਗੈਲੇ। ਮੈਂ ਪਾੜ ਕਰ ਰਿਹਾ ਰੂਟਾਵੀਟਰ ਚਲਾ ਲਏ, ਤਾਏ ਨੇ ਤੀਰ ਮੋੜ ਲਏ। ਤਾਇਆ ਕਹਾ ਮੈਂ ਇਹਨੂੰ ਮਤਲਬ ਤੀਰ ਕਰਕੇ ਫਿਰ ਮੈਂ ਚੌਰ ਲਾ ਜਾਵਾਂ ਟੈਲਰਾਂ ਕਰਨ ਕਰਨ ਗੋਲ, ਫਿਰ ਤਾਇਆ ਗੋਲ ਟੈਲਰ ਮਾਰੀ ਜਾਏਗਾ। ਚੰਡ ਕੇ ਕੱਢ ਲਏ ਗਿੱਲ ਬਾਈ, ਐਨ ਪੂਰੀ ਗਰਦਾ ਉੱਡ ਰਿਹਾ, ਗਰਦਾ ਉੱਡ ਰਿਹਾ ਬਾਈ ਪੂਰਾ। ਡਰਾਈਵਰ ਹੋ ਗਏ ਚੇਂਜ ਬਾਈ, ਰੋਟਾਵੀਟਰ ਮਾਰਨ ਲੱਗ ਗਿਆ ਤਾਇਆ। ਤਾਇਆ ਕਹਾ ਮੇਰੇ ਪਾਸ ਗੋਲ ਲੋਟ ਨਹੀਂ ਆਂਦਾ ਹੈ, ਤਾਂ ਟੈਲਰ ਮਾਰ। ਗੱਬੇ ਗੱਬੇ ਦੇ ਤਾਏ ਨੇ ਬਾਅਦ ਆ ਸਾਰਾ ਨਿਬੜ ਗਿਆ। ਨਹੀਂ ਬਾਈ ਮੈਂ ਛਪੇਰੇ ਦੇ ਲਗਾ ਪੱਟਣੀ ਤੁਹਾਨੂੰ ਦੁਬਾਰਾ। ਪੰਤਾਲੀ ਗਿਆਰਾਂ ਇਹ ਪਾਵਾਂ ਰਾਟ ਰਾਟ ਪਾਵਾਂ ਟਾਪ ਲੋਮ ਲਾ ਕੇ। ਚੱਲ ਰਿਹਾ ਬਾਈ ਕੰਮ ਪੂਰੇ ਜੋਰਾਂ ਪਰ। ਚੌਥੇ ਲੋਮਾ ਲਾਵਾ ਪੰਤਾਲੀ ਗਿਆਰਾਂ, ਰੋਟਾਵੀਟਰ ਚੱਲ ਰਿਹਾ ਦੂਏ ਲੋਮਾ, ਪੂਰੇ ਠੋਕ ਕੇ ਟੈਲਰ ਲਾਏ ਵੇ ਆ। ਗੋਲ ਚੱਲ ਰਿਹਾ ਟੈਲਰ ਵੀ, ਰੋਟਾਵੀਟਰ ਵੀ ਗੋਲ ਚੱਲ ਰਿਹਾ। ਖੇਤ ਬਾਈ ਜ਼ਿਆਦਾ ਖੁਸ਼ਕ ਲੱਗ ਰਿਹਾ ਮੈਨੂੰ, ਬਾਕੀ ਬਾਈ ਆਣੇ ਵਾਲਾ ਪਿਆ ਦੇ ਫਿਰ ਡਿਸਾਈਡ ਕਰਾਂਗੇ ਕਿਆ ਬਣੇਗਾ। ਚੱਲ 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 ਚੱਲ। ਤਾਏ ਦੇ ਪਹਿਲਾਂ ਪਟਾਈ ਨਹੀਂ ਹੋਈ ਪੂਰੀ, ਤਾਏ ਤੇ ਪੱਤੀ ਨਿਕਲ ਰਹੀ ਹੈ। ਤਾਇਆ ਉੱਪਰ ਉੱਪਰ ਲਾਈ ਫਿਰੀ ਗਿਆ, ਤਾਇਆ ਪੂਰੀ ਲਿਫਟ ਨਹੀਂ ਲਾਈ ਠੋਕ ਕੇ। ਮਾਰਿਆ ਰਾਟ।
ਦੂਰ ਦਾ ਰੂਟਾਵੀਟਰ ਵੱਜਣ ਲੱਗ ਗਿਆ ਬਾਈ। ਟੈਲਰਾਂ ਨਾਲ ਬਹੁਤ ਪਟਾਈ ਕਰੀ ਹੈ ਬਾਈ, ਟਾਪ ਲੋਮਾ ਲਾ ਗਿਆ ਮੈਂ ਫੁੱਲ ਗੱਡ ਗਏ। ਖੇਤ ਕੀ ਸ਼ਕਲ ਦੇਖੋ, ਪੰਤਾਲੀ ਗਿਆਰਾਂ ਕੱਢ ਦਿਆ ਸੀਂਡ। ਜਾਈ ਨਵੇਂ ਟਰੈਕਟਰ ਮੈਂ ਸਮੈਲ ਨਹੀਂ ਆਉਂਦੀ, ਇਹੋ ਜਿਹੀ ਸਮੈਲ ਆਵੇ ਦੀ। ਲੈ ਬਾਈ, ਇਹੋ ਜਿਹਾ ਬਣ ਗਿਆ ਖੇਤ ਆਪਣਾ। ਤਾਂ ਇਹਨੇ ਪਟਾਈ ਓ ਨਹੀਂ ਕਰੀ ਪਹਿਲਾਂ, ਤੀਰ ਕੇ ਟੈਲਰਾਂ ਨੂੰ ਹੀ ਤੇਲ ਫੁੱਕਿਆ। ਰੋਟਾਵੀਟਰ ਬਾਈ ਦੂਰ ਕਾ ਲੱਗਣ ਲੱਗ ਗਿਆ, ਗੋਲ ਆਪਾਂ ਨੇ ਬਗਲ ਲਿਆ ਤਾਂ ਗੈਲੀ ਗੈਲ ਟੈਲਰ ਮਾਰਦੇ ਤੇ। ਇਹ ਮੇਰਾ ਮਨ ਯਾਰ ਇਹੋ ਹੋ ਰਿਹਾ ਵੀ ਇੱਕ ਵਾਰੀ ਟੈਲਰ ਹੋਰ ਮਾਰਾਂ ਤਾਏ ਕੇ ਗੈਲ ਗੈਲ ਗੋਲ। ਤਾਏ ਨੇ ਪਾ ਲਈ ਹਲਾਈ। ਬਾਕੀ ਜਤਿੰਦਰ ਵੀ ਆ ਗਿਆ, ਵਿਆਹਾਂ ਤੇ ਪਹੁੰਚਣੇ ਵਾਲਾ ਆਪਣੇ ਦਾ ਚਾਹ ਚੂ ਲੈ ਕੇ। ਫਿਰ ਸਲਾਹ ਕਰਕੇ ਦੇਖਾਂ ਵੀ ਇੱਕ ਵਾਰੀ ਟੈਲਰ ਮਾਰ ਕੇ ਦੁਬਾਰਾ ਰੋਟਾਵੀਟਰ ਮਾਰ ਦੇਂਗੇ। ਰੋਟਾਵੀਟਰ ਦੇ ਬਾਅਦ ਬਾਈ ਫੇਰ ਟੈਲਰ ਲੱਗ ਕੇ ਮਾਰਨ ਆਪਾਂ। ਰੋਟਾਵੀਟਰ ਦਾ ਲਾਸਟ ਗੇੜਾ ਆ ਰਿਹਾ, ਟੈਲਰਾਂ ਦਾ ਰਹਿ ਗਿਆ ਆਪਣਾ ਦੋ ਕੁ ਵਿੱਘੇ ਬਾਣੇ ਦੇ। ਹੁਣ ਬਾਈ ਮੈਂ ਸਵੇਰੇ ਮਾਰ ਕੇ ਰੋਟਾਵੇਟਰ ਬਿਜਾਈ ਕਰਦੇ ਆਂ ਗੰਨੇ ਕੀ। ਫਿਰ ਮੈਂ ਕਿਹਾ ਵਾ ਬਾਈ ਮੈਂ ਟੈਲਰ ਇੱਕ ਵਾਰੀ ਹੋਰ ਮਾਰਦੇ ਆ, ਓਸ ਪੈ ਜਾਏਗੀ ਰਾਤ ਨੂੰ। ਸਵੇਰੇ ਮੈਂ ਆਪਣਾ ਰੋਟਾਵੇਟਰ ਮਾਰ ਕੇ ਤੜਕੇ ਸਾਜਰੇ ਬਿਜਾਈ ਕਰ ਦੇਂਗੇ ਸੱਤ ਵਜੇ ਨੂੰ। ਹਾਲੈਂਡ ਦਾ ਲਾਸਟ ਗੇੜਾ ਜਾ ਰਿਹਾ ਰੋਟਾਵੇਟਰ ਦਾ। ਨਿਬੜ ਗਿਆ ਬਾਈ ਕੰਮ, ਪਾ ਦੇ ਚਾਲੇ ਘਰਾਂ ਨੂੰ। ਬਸ ਸਵੇਰੇ ਮਾਰ ਗਿਆ ਰੋਟਾਵੇਟਰ, ਪੌਲੀਆਂ ਕੱਢਦੇ ਆਂ ਬਾਬੇ ਨਾਨਕ ਦਾ ਨਾਮ ਲੈ ਕੇ। ਅੱਗੇ ਰੱਬ ਰਾਖਾ ਬਾਈ, ਜੋ ਮਾਲਕ ਨੂੰ ਮਨਜ਼ੂਰ ਹੈ ਉਹ ਹੋਣਾ। ਟੈਲਰਾਂ ਨਾਲ ਖੋਲਿਆ ਏ ਵਾ, ਰਾਤ ਨੂੰ ਖੁੱਲਾ ਪਿਆ ਰਹੇਗਾ, ਓਸ ਪਵੇਗੀ ਫੁੱਲ। ਬਾਕੀ ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ। ਧੰਨਵਾਦ ਬਾਈ ਵੀਡੀਓ ਦੇਖਣ ਲਈ।